ਸੋ ਦੋਸਤੋ, ਅੱਜ 400 ਨੂੰ ਕੱਟੀਆਂ ਦਿਖਾਉਣ ਲੱਗਿਆ ਮੁਰਹਾ ਨਸਲ ਦੀਆਂ, ਤੇ ਜੋ ਜਾਣਕਾਰੀ ਇਹਨਾਂ ਦੀ ਹੋਊ ਮੈਂ ਬਾਈ ਤੋਂ ਸਾਂਝੀ ਕਰ ਦੂੰਗਾ। ਤੇ ਜਿਹੜੇ ਵੀਰ ਨੇ ਕੱਟੀਆਂ ਖਰੀਦਣਾ ਹੋਈਆਂ, ਸੋ ਆਪਦੀ ਤਸੱਲੀ ਕਰਕੇ ਕਿਸੇ ਵੀ ਢੰਗ ਨਾਲ ਮਨ ਖੜਾ ਕੇ, ਠੀਕ ਹੈ, ਕੱਟੀਆਂ ਖਰੀਦ ਸਕਦਾ ਹੈਗਾ। ਤੇ ਬਾਕੀਆਂ ਦੇ ਕੱਟੀਆਂ ਦੇ ਜਿਹੜੇ ਸਟਰਕਚਰ ਆ ਪੁੱਠੇ, ਠੀਕ ਹੈ, ਸਰੀਰਕ ਬਣਤਰ ਬੜੀ ਸੋਹਣੀ। ਜਿਵੇਂ ਪਹਿਲੇ ਨੰਬਰ ਵਾਲੀ ਕੱਟੀ ਦੇਖੋ, ਲਗਭਗ 1.25 ਸਾਲ ਦੀ ਐਸਟੀਮੇਟਡ ਉਮਰ ਹੋਣੀ ਹੈਗੀ, ਤੇ ਕੱਦ ਕਾਠ ਵਾਲੇ ਪਾਸੋਂ ਸ਼ੌਕੀਨ ਆ ਕੱਟੀ, ਠੀਕ ਆ। ਲਗਭਗ ਕੱਟੀਆਂ ਸਾਰੀਆਂ ਹੀ ਸੋਹਣੇ। ਜਿਵੇਂ 3 ਨੰਬਰ ਕੱਟੀ ਦੇਖੋ, ਸਿੰਗਾਂ ਸੁੰਗਾਂ ਦੀ ਬਣਤਰ ਇਹਦੀ ਵੀ ਸੋਹਣੀ ਹੈਗੀ, ਠੀਕ ਹੈ ਜੀ। ਬਾਕੀ ਜੋ ਵੀ ਦਾ ਗੱਲਬਾਤ ਹੋਊ ਇਹਨਾਂ ਦੀ ਹੈ ਨਾ, ਉਹ ਬਾਈ ਨੂੰ ਮੈਂ ਸਾਂਝੀ ਕਰਦਾ। ਤੇ ਪਹਿਲਾਂ ਵੀਡੀਓ ਪੂਰੀ ਗੌਰ ਨਾਲ ਦੇਖਣੀ ਆ, ਫਿਰ ਸੰਪਰਕ ਕਰਨਾ। ਜਿਵੇਂ 4 ਨੰਬਰ ਕੱਟੀ ਦੇਖੋ, ਛੋਟੀ ਉਮਰ ਦੀ ਆ, ਬਹੁਤ ਸੋਹਣੀ ਗੋਲ ਮਟੋਲ ਪਈ ਹੈਗੀ। ਬਾਕੀ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ ਵੀ ਕੀ ਡਿਟੇਲ ਆ, ਠੀਕ ਆ। ਬਾਈ ਸਤਨਾਮ, ਕੀ ਹਾਲ ਆ ਜੀ?
ਵਧੀਆ ਲੱਖੇ ਵੀਰੇ, ਠੀਕ ਠਾਕ।
ਤੇ ਆਪਣਾ ਐਡਰੈਸ ਸਾਂਝਾ ਕਰ ਦਈਏ ਆਪਾਂ।
ਐਡਰੈਸ ਆਪਣਾ ਪਿੰਡ ਦੀਪਗੜ੍ਹ ਹੈ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਆਪਾਂ ਨੂੰ ਤਪਾ ਪੈ ਜਾਂਦੀ ਹੈ ਬਈ।
ਤੇ ਨੇੜੇ ਵੱਡੇ ਪਿੰਡ ਜਿਹੜੇ ਆ ਗਏ?
ਵੱਡੇ ਇੱਧਰ ਭਦੌੜ ਸ਼ਹਿਰ ਆ ਗਿਆ, ਇੱਧਰ ਮੰਨੋ ਰਾਮਗੜ੍ਹ ਆ ਗਿਆ, ਮੋਗਾ ਬਰਨਾਲਾ ਰੋਡ ਤੇ।
ਠੀਕ ਆ, ਠੀਕ ਆ ਜੀ।
ਹਾਂ, 98770 69098।
ਤੇ ਮੋਬਾਈਲ ਨੰਬਰ ਭਾਈ ਆਪਣਾ? ਠੀਕ ਹੈ। ਤੇ ਬਾਕੀ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ। ਪਹਿਲੇ ਨੰਬਰ ਤੇ ਆਹ ਕੱਟੀ ਆ ਗਈ ਸਤਨਾਮ ਨਾ, ਕਿੰਨੀ ਕੁ ਉਮਰ ਹੋਊ ਲਗਭਗ?
ਹਾਂਜੀ ਬਾਈ, ਇਹ 1.75 ਸਾਲ ਦੀ ਹੈ ਲੱਖੇ।
1.5 1.75 ਸਾਲ ਦੀ ਨਾ।
ਹਾਂ
ਜੇ ਮੂੰਹ ਦੀ ਬਣਤਰ ਦੇਖੋ ਮਿੱਤਰੋ, ਧੌਣ ਪਤਲੀ ਤੇ ਲੰਬੀ, ਕੱਦ ਬੜਾ ਆ ਗਿਆ ਨਾ।
ਹਾਂ, ਕੱਦ ਬਹੁਤ ਜ਼ਿਆਦਾ ਵੀਰੇ।
ਬਾਕੀ ਪੁੱਠੇ ਪੱਠੇ ਦੀ ਬਣਤਰ ਤੇ ਥਣ ਸਾਰਾ ਕੱਟਾਂ ਦੇ ਚਾਰ ਚਾਰ ਹੀ ਆ ਬਾਈ,
ਹਾਂ, ਜਮਾ ਚਾਰ ਚਾਰ ਵੀਰੇ, ਮੂੰਹੋਂ ਖੀਰੀਆਂ ਜਮਾ।
ਸਾਰਾ ਦੰਦੋਂ ਖੀਰਾ ਮਿਲਣੀ ਆ।
ਹਾਂ,
ਜੇ ਪਹਿਲੇ ਨੰਬਰ ਕੱਟੀ ਦੇਖੋ, ਠੀਕ ਆ, ਬਹੁਤ ਸੋਹਣਾ ਗੈਪ ਆਪਸ ਵਿੱਚ ਥਣਾਂ ਦਾ। ਤੇ ਇੱਥੋਂ ਦੇਖੋ ਫੇਸ ਕੁਆਲਿਟੀ। ਲੈ ਤੋਰ ਦੇ ਬਾਈ ਫਿਰ।
ਕੱਦ ਦੇਖ, ਬਹੁਤ ਵਧੀਆ ਕੱਦ ਕਾਠ ਦੀ ਹੈ, ਛੋਟੀ ਨਹੀਂ।
ਕੱਦ ਸੋਹਣਾ ਗਾ। ਬਾਕੀ ਢਾਂਚਾ ਢੂੰਚਾ ਬੜਾ ਮਜ਼ਬੂਤ ਪਿਆ ਗਾ। ਤੇ ਫੇਰ ਵੀ ਬਾਕੀ ਦੇਖੋ, ਜਿਹੜੇ ਭਰਾ ਨੇ ਕੋਈ ਕਿਤੋਂ ਵੀ ਨਾ ਖਰੀਦਣਾ ਹੁੰਦਾ ਕੋਈ ਵੀ ਪਸ਼ੂ, ਤਾਂ ਤਸੱਲੀ ਜ਼ਰੂਰ ਕਰ ਲਿਆ ਕਰੋ। ਐਂ ਕਰ ਲਈ ਧੁੱਪ 'ਚ ਲੰਬੀ। ਲਓ ਜੀ, ਇੱਥੋਂ ਦੇਖੋ ਸਰੀਰਕ ਬਣਤਰ ਕੱਟੀ ਦੀ ਬੜੀ ਸੋਹਣੀ। ਬਾਕੀ ਲੱਤ ਦੀ ਲੰਬਾਈ ਦੇਖ ਸਕਦੇ ਹੋਗੇ, ਚੰਗੀ ਆ ਕੱਟੀ।
ਹਾਂ, ਬਹੁਤ ਵਧੀਆ ਕੱਟੀ ਹੈ।
ਬਾਈ ਕੱਚੀ ਉਮਰ ਚ ਆ ਗਈ, ਇਹ ਨਹੀਂ ਹੈ ਜਿਵੇਂ ਆਪਾਂ ਕਹੀਏ ਬਾਹਲੀਆਂ ਜਿਵੇਂ ਵਿੱਚ ਪੱਕੀਆਂ ਹੁੰਦੀਆਂ, ਉਹ ਥੋੜ੍ਹਾ ਔਖਾ ਹੋ ਜਾਂਦਾ ਗਾ। ਤੇ ਬਾਕੀ ਬਿਲਕੁਲ ਕੱਚੀ ਉਮਰ ਦੀ ਵਧੀਆ ਲੰਬੀ ਲੰਬੀ ਜਿਹੀ ਕੱਟੀ ਆ ਗਈ, ਸ਼ੌਕੀਨ ਆ ਗਈ ਦੇਖਣੀ ਪਰਖਣੀ ਦੀ।
ਹਾਂ
ਤੇ ਇੱਥੋਂ ਤੁਹਾਨੂੰ ਬੈਕ ਸਾਈਡ ਤੋਂ ਪੁੱਠੇ ਪਾਠੇ ਬੰਦ ਦੁਬਾਰਾ ਚੈੱਕ ਕਰਾ ਦੇਣਾ। ਰਾਜੀ ਸੰਭੀ ਪਲੀ ਹੈਗੀ, ਕੋਈ ਨਹੀਂ ਲਿੱਸੀ ਲਾਮੀ। ਬਾਕੀ ਪੂਛ ਵੀ ਲਗਭਗ ਥੋੜ੍ਹੀ ਘਣੀ ਚਿੱਟੀ ਹੈਗੀ, ਬਾਕੀ ਵਾਲ ਚਿੱਟੇ ਹੋਣਗੇ। ਤੇ ਹੁਣ ਤੁਹਾਨੂੰ ਆਪਾਂ ਦਿਖਾਵਾਂ ਕੱਟੀ 2 ਨੰਬਰ, ਇਹਦਾ ਮਤਲਬ ਸਾਰੀ ਕਾਲੀ ਹੈਗੀ ਨਾ।
ਇਹ ਵੀ, ਹਾਂ ਬਿਲਕੁਲ ਕਾਲੀ ਹੈ ਲੱਖੇ ਜਮਾਂ।
ਹਾਂ, ਦੇਖ ਸਕਦੇ ਪੂਛ ਸਾਰੀ ਕਾਲੀ, ਜੈਡ ਬਲੈਕ ਆਪਾਂ ਬੋਲਦੇ ਨੇ। ਬਾਕੀ ਪੁੱਠੇ ਦੀ ਚੜਾਈ ਇਹਦੀ ਦੇਖੋ ਕੱਟੀ ਦੀ, ਆਹ ਚੀਜ਼ ਮੇਨ ਜਿਹੜੀ ਹੁੰਦੀ ਹੈ ਨਾ, ਚੜਾਈ ਦੇਖੋ ਪੁੱਠੇ ਦੀ ਬੜੀ ਸੋਹਣੀ ਹੈਗੀ।
ਹਾਂ, ਬਹੁਤ ਜ਼ਿਆਦਾ ਚਲੋ
ਬਾਕੀ ਸਿੰਗ ਇਹ ਵੀ ਨਾਲ ਦੀਆਂ ਮੋੜਨ ਲੱਗ ਗਏ ਨਾ ਬਾਈ।
ਨਾਲ ਹੀ ਨਾਲ ਹੀ ਬਈ।
ਇਹ ਕਿੰਨੀ ਕੁ ਉਮਰ ਦੀ ਹੋਊ ਲਗਭਗ ਜੀ?
ਇਹ ਵੀ ਇੰਨੀ ਕੀ ਹੈ ਲੱਖੇ, ਬਰਾਬਰ ਜੀ ਆ।
ਬਸ 1.5 ਤੋਂ ਉੱਪਰ ਹੋਣੀ ਆ, ਬਸ 1.75 ਤੋਂ ਘੱਟ ਹੋਣੀ ਆ।
ਹਾਂ ਹਾਂ, ਦੋ ਤੋਂ ਘੱਟ ਹੈਗੀਆਂ, ਡੇਢ ਤੋਂ ਉੱਪਰ ਹੈ।
ਹੂੰ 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 ਤੇ ਲੈ ਮਤਲਬ 2 ਨੰਬਰ ਕੱਟੀ ਸੀ ਆਪਾਂ ਤੋਰ ਕੇ ਦਿਖਾ ਦਿੰਦੇ ਹਾਂ, ਤੇ ਬਾਅਦ ਚ ਬੰਨ ਕੇ ਤੁਹਾਨੂੰ ਥਣਾਂ ਦੀ ਬਣਤਰ ਦਿਖਾ ਦਿਆਂਗੇ ਆਪਾਂ ਜੀ। ਇੱਥੋਂ ਦੇਖ ਸਕਦੇ ਹੋ ਕੱਟੀ ਦੀ ਧੌਣ ਇਹਦੀ ਪਤਲੀ ਤੇ ਲੰਬੀ ਹੈ।
ਲੰਬੀ ਬਹੁਤ ਜ਼ਿਆਦਾ ਹੈ ਬਈ।
ਹਾਂ, ਸਾਰਾ ਕੱਟੀ ਮੰਨ ਕੇ ਚੱਲੋ ਮਿੱਤਰੋ ਤੁਹਾਨੂੰ ਰਾਜੀ ਮਿਲਣੀ ਹੈ, ਕੋਈ ਲਿੱਸੀ ਲਾਮੀ ਨਹੀਂ ਮਿਲਣੀਗੀ। ਵਧੀਆ ਸ਼ੌਕੀਨ ਆ ਦੇਖਣੀ ਪਰਖਣੀ ਦੀਆਂ। ਲੈ ਇੱਥੋਂ ਦੇਖ ਲਓ ਕੱਟੀ ਦਾ ਢਾਂਚਾ।
ਠੀਕ ਆ ਬਾਈ। ਤੇ ਸਤਨਾਮ ਫਿਰ ਇਹਨਾਂ ਦੇ ਬਈ ਮੁੱਲ ਵਾੜੀ ਆਪਾਂ
ਮੁੱਲ ਫੋਨ ਤੇ ਕਰ ਲਾਂਗੇ ਲੱਖੇ।
ਵਾਜਬ ਜੀ ਹੋਣਗੇ?
ਬਾਜ ਵੀ ਹੁੰਦੇ ਆਪਣੇ, ਤੈਨੂੰ ਪਤਾ ਬਈ ਆਪਾਂ।
ਕਿਉਂਕਿ ਜੇ ਵਾਜਬ ਹੈ ਫੇਰ ਹੀ ਨਾਲ ਦੀ ਨਾਲ ਮਾਲ ਵਿਕ ਜਾਂਦਾ ਨਾ।
ਹਾਂ ਹਾਂ, ਆਪਣੇ ਵਧੀਆ ਹਰ ਰੋਜ਼ ਵਾਂਗੂ ਵਿਕਦੀਆਂ ਰਹਿੰਦੀਆਂ।
ਹੂੰ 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 ਸਹੀ ਆ।
ਆਪਾਂ ਜ਼ਿਆਦਾ ਨਹੀਂ ਬੜਾ ਕਰਦੇ, ਜਿੰਨਾ ਕੁ ਮੁੱਲ ਆ ਉਹੀ ਜਿਹੇ ਹਿਸਾਬ ਨਾਲ ਕਰਦੇ ਆ।
ਹਾਂ, ਫਿਰ ਚਾਹੀਦਾ ਤਾਂ ਰੇਟ ਮਾਰਕੀਟ ਰੇਟ ਹੀ ਆ ਨਾ।
ਮਾਰਕੀਟ ਰੇਟ ਹੀ, ਹਾਂ ਬਈ।
ਹਾਂ, ਮਾੜਾ ਮੂਹਰੋਂ ਉਹ ਕਰ ਲਈ, ਥਣ ਦਿਖਾ ਦੀ ਆਪਾਂ ਕੱਟੀ ਦੇ।
ਹਾਂ, ਕੁਛ ਨਹੀਂ ਕਹਿੰਦੇ ਲੱਖੇ।
ਲਓ ਜੀ, ਇੱਥੋਂ ਤੁਹਾਨੂੰ ਥਣ ਦਿਖਾ ਦੇਣਾ। ਥਣ ਚੁੱਕ ਦੇ।
ਬਹੁਤ ਸੋਹਣਾ ਥਾਣਾ ਇਹਦਾ ਵੀ,
ਸੰਨ ਬਹੁਤ ਥਣਾ ਦਾ।
ਬਹੁਤ ਜ਼ਿਆਦਾ।
ਮੂੰਹ ਵੀ ਥਣ ਚੰਗਾ ਲੱਗਿਆ ਵਾ।
ਹਾਂ ਪੂਰਾ।
ਠੀਕ ਹੈ। ਤੇ 3 ਨੰਬਰ ਕੱਟੀ ਆ ਗਈ ਜਿਵੇਂ।
3 ਨੰਬਰ ਵੀਰੇ 1.5 ਸਾਲ ਦੀ ਹੈ।
ਠੀਕ ਆ।
ਇਹ ਜਮਾ ਰੀਜਨਲ 1.5 ਸਾਲ ਦੀ ਘੱਟ ਹੀ ਹੈ, ਇੱਕ ਦੋ ਦਿਨ।
ਲੈ ਪਹਿਲਾਂ ਤੁਹਾਨੂੰ ਇਸ ਥਣਾਂ ਦੀ ਬਣਤਰ ਦਿਖਾ ਦਿਆਂ ਕੱਟੀ ਦੇ। ਥਣ ਦੇਖੋ, ਚਾਰ ਸੋਹਣੇ ਗੈਪ 'ਚ ਲੱਗੇ ਵੇ ਤੇ ਬਾਕੀ ਮੂੰਹ ਦੀ ਬਣਤਰ ਤੇ ਸਿੰਗਾਂ ਦੀ ਬਣਤਰ ਦੇਖ ਲਿਓ ਕੱਟੀ ਦੀ।
ਸਿੰਘ, ਹਾਂ
ਬਹੁਤ ਸੋਹਣੀ ਕੱਟੀ ਆ, ਬਿਲਕੁਲ ਕੜੇ ਵਾਲਾ ਰਿੰਗ ਸਿੰਗਾ ਬੋਲ ਸਕਦੇ ਨੇ ਜੀ ਇਹਨੂੰ।
ਜਮਾ ਛੋਟਾ ਹੀ ਹੈ ਵੀਰੇ, ਐਂ ਉਂਗਲ ਹੀ ਲੰਘਦੀ ਹੈ,
ਹਾਂ, ਬਾਕੀ ਮੂੰਹ ਮਹਾਂਦਰਾ ਵੀ ਬੜਾ ਸੋਹਣਾ ਨੈਣ ਨਕਸ਼ ਕੱਟੀ ਦੇ।
ਬਰੀਕ ਪੂਰੀ ਹੈ।
ਹਾਂ, ਤੇ ਉਮਰ ਦੇ ਪੱਖ ਤੋਂ ਬਾਈ ਕਹਿੰਦਾ ਲਗਭਗ 1.5 ਕੁ ਸਾਲ ਦੀ ਹੋਣੀ ਹੈਗੀ। ਠੀਕ ਹੈ, ਜੋ ਮਾਲਕ ਦੱਸ ਦਿੰਦੇ ਆ ਉਹ ਅੱਗੇ ਸਾਂਝੀ ਤੁਹਾਡੇ ਨਾਲ ਕਰ ਦਿੰਦੇ ਆ ਬਾਈ ਗੱਲਬਾਤ। ਠੀਕ ਆ ਜੀ। ਇਹ ਆ ਗਈ ਆਪਣੇ ਕੋਲ ਕੱਟੀ ਮਿੱਤਰੋ 3 ਨੰਬਰ। ਸੋਹਣਾ ਸਰੀਰ ਆ ਕੱਟੀ ਦਾ, ਇਹ ਵਧੀਆ ਬੰਜ ਕੱਟੀ ਗੋਲ ਮਟੋਲ ਪਈ ਹੈਗੀ। ਤੇ ਹੁਣ ਤੁਹਾਨੂੰ ਦਿਖਾਵਾਂਗੇ ਆਪਾਂ ਕੱਟੀ 4 ਨੰਬਰ। ਬਾਕੀ 3 ਨੰਬਰ ਕੱਟੀਆਂ 'ਚ ਦੁਬਾਰਾ ਫੇਰ ਨਹੀਂ ਲਓ, ਪਹਿਲੇ ਨੰਬਰ ਵਾਲੀ ਆ ਗਈ, ਇਹ 2 ਨੰਬਰ ਆ ਗਈ ਤੇ 3 ਨੰਬਰ ਆ ਗਈ। ਤੇ ਹੁਣ ਤੁਹਾਨੂੰ ਦਿਖਾਉਣਾ ਆਪਾਂ ਕੱਟੀ 4 ਨੰਬਰ। ਇਹ ਕਿੰਨੀ ਕੁ ਉਮਰ ਦੀ ਆ?
ਇਹ ਸਾਲ ਤੋਂ ਘੱਟ ਹੀ ਹੈ ਲੱਖੇ,
ਠੀਕ ਆ, ਰਾਜੀ ਬੜੀ ਆ ਨਾ ਕੱਟੀ, ਪੂਰੀ ਪਲੀ ਵੀ ਆ ਨਾ, ਦੱਸਦੀ ਵੀ ਦੁੱਧ ਪਿਆ ਵਾ ਕਿਸੇ ਦਾ ਨਾ।
ਦੁੱਧ ਤੇ ਪਲੀ ਵੀ ਪੂਰੀ। ਹਾਂ ਹਾਂ, ਪੂਰੀ ਸਾਂਭੀ ਵੀ ਹੈ ਬਹੁਤ ਜ਼ਿਆਦਾ, ਦੇਖ
ਤੇ ਝੋਲੀ ਝਾਲੀ ਚੰਗੀ ਹੈਗੀ। ਠੀਕ ਹੈ, ਲੈ ਲਓ ਝੋਲੀ ਦੇਖੋ ਕੱਟੀ ਦੀ, ਬਿਲਕੁਲ ਸਾਫ਼ ਸੋਹਣੇ ਗੈਪ ਚ ਨੇਗੇ। ਬਾਕੀ ਆਹ ਚੀਜ਼ ਦੇਖੋ, ਪੂਰੀ ਗੋਲ ਮਟੋਲ ਪਈ ਆ।
ਹਾਂ ਚੰਗੀਆਂ ਮੱਝਾਂ ਜਿੰਨੀ ਪਲੀ ਹੈ
ਕਿਸੇ ਭਰਾ ਦੀ ਚੰਗੀ ਸਾਂਭੀ ਵੀ ਹੈਗੀ।
ਬਹੁਤ ਜ਼ਿਆਦਾ।
ਲਓ ਬਾਕੀ ਫੇਸ ਕੁਆਲਿਟੀ ਲਓ, ਬਿਲਕੁਲ ਨਿੱਕਾ ਨਿੱਕਾ ਸਿੰਗ ਤੇ ਅੱਗੋਂ ਪਤਲੀ ਹੈ ਤੇ ਪਿੱਛੋਂ ਭਾਰੀ ਆ ਹਨਾ। ਜਿਵੇਂ ਆਪਾਂ ਕਹਦੇ ਵੀ ਹਰੇਕ ਦੀ ਨਿਸ਼ਾਨੀ ਚੰਗੀ ਮੱਝ ਦੀ ਵੀ ਅੱਗਿਓਂ ਪਤਲੀ ਹੋਵੇ ਤੇ ਪਿੱਛੋਂ ਭਾਰੀ ਹੋਵੇ। ਕੱਢੀ ਲੰਬਾ ਗੇੜਾ ਮਾੜਾ ਇਹਦਾ ਸਮਾਰ ਕੇ ਦਿਖਾ ਦਈਏ ਆਪਾਂ। ਲੈ ਇੱਥੋਂ ਦੇਖ ਲਓ ਜੀ, ਸੋਹਣੀ ਕੱਟੀ ਬਣੂਗੀ ਆਉਣ ਵਾਲੇ ਟਾਈਮ 'ਚ। ਠੀਕ ਆ ਬਾਈ ਸਤਨਾਮ, ਮੋੜ ਲਿਆ।
ਇਹ ਲੱਖੇ ਆਈ ਵੀ ਚੰਗੀ 22-23 ਕਿਲੋ ਵਾਲੀ ਮੱਝ ਦੀ ਹੈ, ਡੇਰੇ ਚ ਹੋਈ ਆ ਸਲਾਤਪੁਰਿਓਂ।
ਠੀਕ ਹੈ,
ਹਾਂ, ਫਤਿਹਵੱਲ ਦੀ ਦੱਸਦੇ ਆ।
ਫਤਿਹ ਵੱਲ ਦੀ ਝੋਟਾ ਵੀ ਚੰਗਾ ਫਤਿਹ ਖਰਾ ਸਲਾਤ ਡੇਰੇ 'ਚ ਜਿਹੜਾ।
ਹਾਂ ਹਾਂ, ਡੇਰੇ ਤੇ ਉਹਦੀ ਹੈਗਾ ਜੀ।
ਤੇ ਪਿੰਡ ਮਿੱਤਰੋ ਆ ਗਿਆ ਬਾਈ ਦਾ ਦੀਪਗੜ੍ਹ, ਤਹਿਸੀਲ ਨੂੰ ਲੱਗੀ ਤਪਾ ਤੇ ਜ਼ਿਲ੍ਹਾ ਲੱਗ ਗਿਆ ਬਰਨਾਲਾ, ਨੇੜੇ ਭਦੌੜ ਸ਼ਹਿਰ, ਇਧਰੋਂ ਰਾਮਗੜ੍ਹ, ਜਿਵੇਂ ਹਿੰਮਤਪੁਰਾ, ਮੱਜੂਕੇ, ਇਹ ਸਾਰੇ ਸਹਿਣਾ, ਪੱਖੋਗੰਜ ਸਾਰੇ ਪਿੰਡ ਨੇੜੇ ਆ ਗਏ। ਤੇ ਬਾਈ ਇੱਕ ਨੰਬਰ ਫੇਰ ਬੋਲ ਦੀ।
98770 69098 ਬਾਈ।
ਠੀਕ ਹੈ, ਇਹ ਬਾਈ ਦਾ ਸੰਪਰਕ ਨੰਬਰ ਹੈ। ਸੋ ਜਿਹੜੇ ਭਰਾ ਨੂੰ ਕੱਟੀਆਂ ਪਸੰਦ ਆਈਆਂ ਬਾਈ ਨਾਲ ਸੰਪਰਕ ਕਰ ਲਿਓ ਤੇ ਤਸੱਲੀ ਕਰਕੇ ਖਰੀਦ ਸਕਦੇ ਹੋ।